Here we go guys. ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ chamkila ਫਿਲਮ ਨੂੰ, ਤੁਹਾਡੇ ਰਿਵਿਊਜ਼ ਤੇ ਤੁਹਾਡਾ ਜਿਹੜਾ ਪਿਆਰ ਆ ਉਹ ਸਿਰ ਮੱਥੇ। ਤੁਸੀਂ ਇੰਨਾ ਸੋਹਣਾ ਸਾਨੂੰ ਰਿਸਪੌਂਸ ਦਿੱਤਾ, ਉਮੀਦ ਨਾਲੋਂ ਜ਼ਿਆਦਾ ਦਿੱਤਾ। ਤੇ ਆ ਪਤਾ ਨਹੀਂ ਕੀ ਹੈ, ਆ ਪਤਾ ਨਹੀਂ ਕੀ ਹੈ, ਸੇਬਾ ਬੰਨਿਆ। ਇਹ ਮੈਂ ਹੁਣ ਕਰਨ ਲੱਗਾ ਇੱਥੇ Unboxing. ਤੇ ਇਹ ਸਾਨੂੰ Netflix ਨੇ ਭੇਜਿਆ। Netflix ਦਾ ਤੁਸੀਂ ਪਹਿਲਾਂ ਵੀ ਇੱਕ Unboxing ਦੇਖ ਚੁੱਕੇ ਆ ਮੇਰੀ, ਤੇ ਹੁਣ ਇੱਕ ਹੋਰ Unboxing ਹੋਣ ਲੱਗੀ ਆ। ਇਹ ਕੀ ਹੈ? ਅੱਛਾ, ਇਹ ਤਾਂ ਆਹ ਹੀ ਆ, ਫੁੱਲ ਨੂੰ ਇਕੱਠਾ ਕੀਤਾ। ਠੀਕ ਹੈ, ਠੀਕ ਹੈ, ਠੀਕ ਹੈ। Unboxing ਇੱਥੋਂ ਹੋਏਗੀ। ਆ ਖੁੱਲ ਗਿਆ, ਆ ਵੀ ਖੁੱਲ ਗਿਆ। ਹੁਣ ਤੁਸੀਂ ਮੈਨੂੰ ਦੱਸੋ ਇਹ 'ਚ ਕੀ ਹੋ ਸਕਦਾ ਜਦ ਤੱਕ ਮੈਂ ਅਗਲੀ ਸਨੈਪ ਬਣਾਉਣਾ। ਦੇਖੋ ਜੀ, ਆਹ ਤਾਂ ਤੁਹਾਨੂੰ ਪਤਾ ਕੌਣ ਨੇ, ਹਨਾ ਜੀ? ਤੇ ਸੰਦੂਕ ਦੇ ਵਿੱਚ ਕੀ ਆ, ਇਹ ਤੁਸੀਂ ਸਾਨੂੰ ਦੱਸੋ ਜਾਂ ਜਾਨੂੰ ਆਪਾਂ ਬੰਦਿਆਂ ਨੂੰ ਪੁੱਛਦੇ ਹਾਂ। ਹਾਂਜੀ ਸਰ, ਕੀ ਹੋ ਸਕਦਾ ਜੀ?
ਮੋਬਾਈਲ।
ਇਹਨੂੰ ਮੋਬਾਈਲ ਦੀ ਲੋੜ ਹੈ। ਹਾਂਜੀ ਸਰ, ਕੁਨਾਲ ਜੀ।
इसमें ਸਰ ਤੁੰਬੀ।
ਇਹ ਤੂੰ ਵੀ ਤਾਂ ਸਾਈਜ਼ ਤਾਂ ਹੋ ਸਕਦਾ। ਲੈ ਵੀ ਆਈਡੀਆ ਠੀਕ ਮਾਰਿਆ ਕੁਨਾਲ ਨੇ। ਹਾਂਜੀ ਸਰ।
ਕਿਤੇ ਖਾਲੀ ਪਾਊਚ ਤੇ ਨਹੀਂ ਪਿਛਲੀ ਰੰਗੋ?
ਹੈ?
ਖਾਲੀ ਪਾਊਚ।
ਖਾਲੀ ਪਾਊਚ। ਇਹ ਹੁਣ ਤੁਸੀਂ ਧੱਕਾ ਕਰ ਰਹੇ ਹੋ Netflix ਨਾਲ। ਖਾਲੀ ਪਾਊਚ ਤੇ ਨਹੀਂ ਹੋ ਸਕਦਾ। ਦੱਸੋ ਜੀ ਕੀ ਹੋ ਸਕਦਾ, ਬੁੱਝੋ।
ਭਾਜੀ, ਦੱਸ ਦੋ ਵਿੱਚ ਕੀ ਹੈ?
ਹੈ?
ਕੀ ਇਹਦੇ ਵਿੱਚ?
ਇਹ ਮੈਂ ਤਾਂ ਦੱਸਦਾ, ਬੁੱਝੋ ਬੁੱਝੋ, ਮਤਲਬ ਤੁਸੀਂ ਆਈਡੀਆ ਲਾਓ ਕੀ ਹੋ ਸਕਦਾ। ਆਪਾਂ ਸ਼ਾਮ ਤੱਕ ਦੇਖਦੇ ਹਾਂ ਵੀ ਕੀ ਬਣਦਾ ਇਹ 'ਚ, ਠੀਕ ਹੈ ਯਾਰ? ਤੁਹਾਡਾ ਤਾਂ ਪਤਾ ਨਹੀਂ, ਮੇਰੇ ਤੋਂ ਆਪ ਨਹੀਂ ਰਹਿ ਹੋ ਰਿਹਾ ਇਹਦੇ 'ਚ ਕੀ ਹੈ। ਹਾਂ ਲੈ ਬਈ ਫਿਰ ਕੁਨਾਲ ਤੂੰ ਕਹਿੰਦਾ ਤੂੰ ਵੀ, ਦਾਦਾ ਕਹਿੰਦਾ ਮੋਬਾਈਲ ਤੇ ਭਾਜੀ ਕਹਿੰਦੇ pouch. Let's see bro, let's see. ਚੱਕਦੇ ਫਟ ਫਿਰ। ਦੇਖ, Netflix ਤਾਂ ਲਿਖਿਆ ਹੈ, ਇਹ ਤਾਂ ਮੈਂ ਦੇਖ ਲਿਆ, ਇਹ ਤਾਂ ਪੱਕੀ ਗੱਲ ਆ ਵੀ ਵਿੱਚ। ਛੱਡ ਯਾਰ, Netflix ਤਾਂ ਲਿਖਿਆ ਹੀ ਹੈ ਵਿੱਚ। ਓਕੇ ਓਕੇ ਓਕੇ, ਦੁਬਾਰਾ। ਹਾਂ ਕੋਹਲੀ, ਤੂੰ ਵੀ ਕੋਈ ਬੈੱਡ ਲਾ ਸਕਦਾ ਬ్రో, ਹਾਲੇ ਤੱਕ Netflix ਹੀ ਦਿਖਿਆ। ਕੀ ਹੋ ਸਕਦਾ ਵਿੱਚ?
ਵਿੱਚ ਵੀ
ਵਿੱਚ ਨਾ ਦੇਖ, ਲਿਖਿਆ ਕੀ ਇਹ ਦੱਸ। ਉਹ ਸਾਰੀ ਵਿੱਚ ਹੈਗਾ ਕੀ ਇਹ ਦੱਸ।
ਵੀਰੇ, ਚਾਕਲੇਟ ਵਗੈਰਾ ਹੀ ਹੋਣੀ ਹੈ।
ਚਾਕਲੇਟ। ਕੋਹਲੀ ਕਹਿੰਦਾ ਚਾਕਲੇਟ, ਇਹਨੂੰ ਚਾਕਲੇਟ ਦੀ ਲੋੜ ਹੈ। ਚਾਕਲੇਟ ਦਾਦਾ, ਚਾਕਲੇਟ ਆਰਡਰ ਕਰੋ। ਦੱਸੋ ਅੰਦਰ ਕੌਣ ਏ? ਬੋਲੋਗੇ ਕਿ ਮੈਂ ਖੋਲਾਂ ਕੁੰਡਾ? ਚੱਲ ਫਿਰ ਕੁਨਾਲ ਆ ਜਾ। ਲੈ ਵੇ ਸਿਆਣੇ ਕਹਿੰਦਾ ਜਿਹੜਾ ਬੋਲੇ ਉਹੀ ਕੁੰਡਾ ਖੋਲੇ, ਹੈ ਨਾ ਜੀ? ਤਾਂ ਮੈਂ ਬੋਲਿਆ ਤੇ ਫਿਰ ਮੈਂ ਹੀ ਕੁੰਡਾ ਖੋਲਾਂਗਾ ਨਾ। Let's see bro, finally ਆ ਵੀ ਦਿਖਿਆ ਇਹਦੇ ਵਿੱਚ ਐਂਥੀਐਸਿਸ, ਐਂਥੇਸਿਸ, ਐਂਥੇਸਿਸ ਦਿਲਜੀਤ। ਆ ਸਪੈਲਿੰਗ ਮੇਰੇ ਗਲਤ ਲਿਖਿਆ, DILJIT bro. Double E ਮੈਨੂੰ ਬਹੁਤ ਭੈੜਾ ਲੱਗਦਾ, ਜਿਹੜਾ ਮੈਂ ਡਬਲ ਈ ਲਿਖਿਆ ਨਾ, I don't like bro. ਇਹ ਕਿਹਨਾਂ ਨੇ ਲਿਖਿਆ? ਇਹ ਇਹਨਾਂ ਨੇ ਲਿਖਿਆ ਐਂਥੀਸਿਸ ਨੇ। Okay bro, no likey me, no like ਯਾਰ, ਮੈਨੂੰ ਪਸੰਦ ਹੀ ਨਹੀਂ ਚੀਜ਼ ਯਾਰ, ਛੱਡੋ ਯਾਰ, ਖੋਲਣਾ ਹੀ। ਚੱਲ ਯਾਰ, ਮੈਂ ਹੁੰਦਾ ਕੌਣ ਆ ਯਾਰ, ਮੈਂ ਜ਼ੀਰੋ ਇਨਸਾਨ ਆ ਯਾਰ। ਕੁਝ ਵੀ ਲਿਖ ਦੋ ਇੱਥੇ ਯਾਰ, ABCD ਤਾਂ ਵੀ ਖੋਲ ਲੈਣਾ ਜੀ ਆਪਾਂ, ਠੀਕ ਹੈ ਨਾ ਜੀ?
ਹਾਂਜੀ।
ਹਾਂ ਯਾਰ, ਖੋਲੋ ਯਾਰ, ਖੋਲੋ, ਖੋਲੋ।
ਖੋਲ ਦੋ ਜੀ, ਖੋਲ ਦੋ।
ਆ ਪਿੱਛੋਂ ਬੜਾ ਨਕਲੀ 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 ਆਇਆ ਤੇਰਾ, ਖੋਲ ਦੋ, ਖੋਲ ਦੋ। ਪਰ ਫਿਰ ਵੀ ਆ ਚੱਕ। ਓ ਕੁਨਾਲ ਜਿੱਤ ਗਿਆ ਓਏ। ਲੈ ਵੀ ਲੈ ਕੁਨਾਲ, ਤੂੰ ਜਿੱਤ ਗਿਆ ਵੀਰੇ। ਆਏ ਹਾਏ ਹਾਏ ਹਾਏ, ਦੇਖ ਕਿੰਨੀ ਸੋਹਣੀ ਤੂੰਬੀ ਹੈ, ਇਹ ਤੈਨੂੰ ਮਿਲੀ ਹੈ। ਲੈ ਮੇਰਾ ਵੀਰ, ਜਿਉਂਦਾ ਰਹਿ।
Thank you, thank you sir.
ਚਮਕੀਲੇ ਲਈ ਤੂੰਬੀ। ਆਵਾਜ਼ ਨਹੀਂ ਵਧੀਆ ਆਈ ਪਰ ਠੀਕ ਹੈ। ਇਹ ਕੌਣ ਹੈ? Protein poops, protein poops, Pops, sorry, protein pops, Hawaiian barbecue.
Pops.
ਇਹ ਕੁਨਾਲ ਮੈਂ ਖਾ ਲਾਂਗਾ, ਮੈਨੂੰ ਚੰਗੇ ਲੱਗਦੇ ਨੇ। ਚੀਟਸ ਵੀ, ਓਹੋ, ਚੀਟ ਸਵੀਟਸ ਵੀ ਹੈ।